Professor Punjabi channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਹਾਣੀ ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਉਹ ਸੋਚਦੀ। ਜੀਤੀ ਦਾ ਆਪਣੀ ਦਾਦੀ ਨਾਲ ਬਹੁਤ ਪਿਆਰ ਸੀ। ਉਸਦੇ ਪਿਤਾ ਨੇ ਉਸ ਨੂੰ ਕਿਹਾ ਸੀ ਕਿ ਬੁੱਢਿਆਂ ਦਾ ਸੁਭਾਅ ਬੱਚਿਆਂ ਵਰਗਾ ਹੋ ਜਾਂਦਾ ਹੈ। ਇਸ ਕਰਕੇ ਉਹ ਆਪਣੀ ਮਾਂ ਤੋਂ ਚੋਰੀ ਦਾਦੀ ਨੂੰ ਕਦੇ ਖੋਏ ਦੀ ਪਿੰਨੀ, ਕਦੇ ਚੂਰੀ ਕੁੱਟ ਕੇ ਦਿੰਦੀ ਅਤੇ ਕਦੇ ਉਸ ਦੀਆਂ ਪੁੜਪੁੜੀਆਂ 'ਤੇ ਗੂੰਦ ਲਾ ਦਿੰਦੀ। ਪਰ ਉਸ ਦੀ ਮਾਂ ਆਪਣੀ ਸੱਸ ਨੂੰ ਬਿਲਕੁਲ ਚੰਗੀ ਨਹੀਂ ਸਮਝਦੀ ਸੀ, ਕਿਉਂਕਿ ਉਹ ਹਮੇਸ਼ਾ ਜੀਤੀ ਦੇ ਪਿਓ ਨੂੰ ਸਿਖਾ ਕੇ ਉਸ ਨਾਲ ਲੜਾ ਦਿੰਦੀ ਸੀ। ਉਹ ਉਸ ਨੂੰ ਕਦੇ ਚੰਗੇ ਕੱਪੜੇ ਨਹੀਂ ਸੀ ਪਾਉਣ ਦਿੰਦੀ ਤੇ ਹਰ ਸਮੇਂ ਟੋਕ ਟੋਕਾਈ ਕਰਦੀ ਰਹਿੰਦੀ। ਮਾਂ ਤੋਂ ਇਹ ਗੱਲਾਂ ਸੁਣ ਕੇ ਜੀਤੀ ਨੂੰ ਦਾਦੀ ਬੁਰੀ ਲੱਗਣ ਲੱਗ ਪਈ ਅਤੇ ਉਹ ਉਸ ਨਾਲ ਗੁੱਸੇ ਵਿੱਚ ਵੀ ਬੋਲਦੀ। ਪਰ ਉਹ ਜਲਦੀ ਹੀ ਸਭ ਕੁਝ ਭੁੱਲ ਕੇ ਦਾਦੀ ਪ੍ਰਤੀ ਪਿਆਰ ਭਰਿਆ ਰਵੱਈਆ ਅਖਤਿਆਰ ਕਰ ਲੈਂਦੀ, ਕਿਉਂਕਿ ਉਹ ਸੋਚਦੀ ਸੀ ਕਿ ਦਾਦੀ ਨੇ ਖਬਰੇ ਹੋਰ ਸਾਲ ਜਿਉਣਾ ਹੈ ਜਾਂ ਨਹੀਂ। ਦਾਦੀ ਜੀਤੀ ਦੀ ਮਾਂ ਨੂੰ ਕਦੇ ਵੀ ਜੀਤੀ ਨੂੰ ਕੁਝ ਨਾ ਆਖਣ ਦਿੰਦੀ ਅਤੇ ਜੇਕਰ ਉਹ ਕੋਈ ਚੀਜ਼ ਲੈਣ ਦੇ ਲਈ ਆਖਦੀ ਜਾਂ ਜਿੱਦ ਕਰਦੀ ਤਾਂ ਦਾਦੀ ਉਸ ਦੀ ਮਾਂ ਨੂੰ ਕਹਿੰਦੀ ਕਿ ਉਹ ਉਸ ਨੂੰ ਮਨਭਾਉਂਦੀ ਚੀਜ਼ ਲੈ ਦੇਵੇ। ਇਸ ਤਰ੍ਹਾਂ ਜਦੋਂ ਦੀ ਦਾਦੀ ਜੀਤੀ ਦੇ ਵੱਲ ਦੀ ਗੱਲ ਕਰਦੀ ਸੀ ਤਾਂ ਉਸ ਨੂੰ ਦਾਦੀ ਬੜੀ ਚੰਗੀ ਲੱਗਦੀ ਸੀ। ਪਰ ਜਦੋਂ ਦਾਦੀ ਉਸ ਨੂੰ ਨਵੇਂ ਕੱਪੜੇ ਪਾਉਣ, ਤੀਆਂ 'ਤੇ ਜਾਣ ਤੋਂ ਰੋਕਦੀ ਅਤੇ ਆਪਣੀ ਇੱਜ਼ਤ ਆਬਰੂ ਲੈ ਕੇ ਘਰ ਬੈਠਣ ਲਈ ਆਖਦੀ ਤਾਂ ਉਸ ਨੂੰ ਦਾਦੀ ਚੰਗੀ ਨਾ ਲੱਗਦੀ। ਹੁਣ ਦਾਦੀ ਨੂੰ ਮੰਜੇ 'ਤੇ ਪਿਆਂ ਛੇ ਮਹੀਨੇ ਹੋ ਚੁੱਕੇ ਸਨ ਤੇ ਉਹ ਦਿਨੋਂ ਦਿਨ ਥੱਲੇ ਲੱਥਦੀ ਜਾ ਰਹੀ ਸੀ। ਉਸਨੇ ਬਿਮਾਰ ਪਈ ਨੇ ਕਈ ਵਾਰ ਜੀਤੀ ਦੇ ਪਿਤਾ ਬਚਨ ਸਿੰਘ ਨੂੰ ਕੰਮ ਛੁਡਾ ਕੇ ਆਪਣੇ ਕੋਲ ਸੱਦਿਆ ਸੀ, ਕਿਉਂਕਿ ਉਹ ਮਰਦੀ ਹੋਈ ਉਸ ਦਾ ਮੂੰਹ ਜ਼ਰੂਰ ਦੇਖਣਾ ਚਾਹੁੰਦੀ ਸੀ, ਪਰ ਹਰ ਵਾਰ ਉਹ ਬਚ ਜਾਂਦੀ ਸੀ। ਪਿਛਲੀ ਵਾਰ ਆਏ ਉਸਦੇ ਪਿਤਾ ਜੀ ਨੇ ਜੀਤੀ ਨੂੰ ਕਿਹਾ ਸੀ ਕਿ ਉਹ ਆਪਣੀ ਦਾਦੀ ਦਾ ਪੂਰਾ ਪੂਰਾ ਖਿਆਲ ਰੱਖੇ ਤੇ ਉਸ ਦੀ ਹਾਲਤ ਸੰਬੰਧੀ ਉਸ ਨੂੰ ਖਤ ਲਿਖਦੀ ਰਹੇ। ਬਿਮਾਰ ਦਾਦੀ ਹਰ ਸਮੇਂ ਪਾਣੀ ਦੀ ਮੰਗ ਕਰਦੀ ਰਹਿੰਦੀ। ਕਦੇ ਉਹ ਆਪਣੇ ਆਪ ਹੀ ਵੈਣ ਪਾਉਣ ਲੱਗ ਪੈਂਦੀ ਤੇ ਕਦੇ ਚੰਗੀਆਂ ਮੰਦੀਆਂ ਗੱਲਾਂ ਕਰਨ ਲੱਗ ਪੈਂਦੀ। ਜੀਤੀ ਦੀ ਮਾਂ ਉਸਦੀ ਜਾਨ ਤੇ ਛੇਤੀ ਨਾ ਨਿਕਲਣ ਦੇ ਕਾਰਨ ਉਸਦਾ ਉਸ ਨਾਲ ਕੀਤਾ ਬੁਰਾ ਸਲੂਕ ਸਮਝਦੀ ਸੀ। ਜੀਤੀ ਵੀ ਹਾਲ ਪੁੱਛ-ਪੁੱਛ ਕੇ ਤੇ ਗੋਲੀਆਂ ਦੇ ਦੇ ਕੇ ਅੱਕ ਚੁੱਕੀ ਸੀ। ਹੁਣ ਉਸਨੂੰ ਖੰਘ ਤੋਂ ਬੜੀ ਗਲਿਆਣ ਆਉਂਦੀ ਸੀ। ਉਸਨੂੰ ਲੋਕਾਂ ਦੀਆਂ ਬੁੱਢੇ ਮਾਪਿਆਂ ਦੇ ਸੇਵਾ ਕਰਨ ਦੀਆਂ ਗੱਲਾਂ ਚੰਗੀਆਂ ਨਾ ਲੱਗਦੀਆਂ। ਐਤਕੀ ਫਿਰ ਦਾਦੀ ਨੇ ਜੀਤੀ ਨੂੰ ਕਿਹਾ ਕਿ ਉਹ ਆਪਣੇ ਪਿਤਾ ਨੂੰ ਖਤ ਪਾ ਦੇਵੇ, ਕਿਉਂਕਿ ਉਸ ਨੂੰ ਹੁਣ ਬਚਣ ਦੀ ਆਸ ਨਹੀਂ ਹੈ। ਪਰ ਜੀਤੀ ਨੇ ਇਹ ਸੋਚ ਕੇ ਤੇ ਕੁਝ ਮਾਂ ਦੇ ਕਹਿਣ 'ਤੇ ਖਤ ਨਾ ਪਾਇਆ ਕਿ ਉਸਦੇ ਪਿਤਾ ਨੂੰ ਅੱਗੇ ਵੀ ਐਵੇਂ ਹੀ ਆਉਣਾ ਪਿਆ ਸੀ।
ਦੋ ਦਿਨ ਮਗਰੋਂ ਦਾਦੀ ਨੇ ਜੀਤੀ ਨੂੰ ਪੁੱਛਿਆ ਕਿ ਉਸਨੇ ਖ਼ਤ ਪਾਇਆ ਵੀ ਹੈ ਜਾਂ ਨਹੀਂ ਤੇ ਮੈਨੂੰ ਰਾਤ ਸੁਪਨੇ ਵਿੱਚ ਤੇਰਾ ਦਾਦਾ ਮਿਲਿਆ ਸੀ, ਇਸ ਕਰਕੇ ਹੁਣ ਮੈਨੂੰ ਬਚਣ ਦੀ ਕੋਈ ਆਸ ਨਹੀਂ ਹੈ। ਜੀਤੀ ਨੇ ਉੱਤਰ ਦਿੱਤਾ ਕਿ ਉਸਨੇ ਖ਼ਤ ਨਹੀਂ ਪਾਇਆ। ਇਸ 'ਤੇ ਦਾਦੀ ਦਾ ਮਨ ਬਹੁਤ ਖਰਾਬ ਹੋਇਆ। ਸ਼ਾਮ ਨੂੰ ਉਸਦੀ ਦਾਦੀ ਨੇ ਚਾਹ ਨਾ ਪੀਤੀ ਤੇ ਨਾ ਹੀ ਗੋਲੀ ਲਈ। ਅੱਧੀ ਕੁ ਰਾਤ ਨੇ ਉਸਨੇ ਪਾਣੀ ਪੀਤਾ। ਤੜਕਸਾਰ ਉਹ ਅਕਾਲ ਚਲਾਣਾ ਕਰ ਗਈ। ਇਸ 'ਤੇ ਜੀਤੀ ਬਹੁਤ ਰੋਈ। ਉਹ ਸੋਚ ਰਹੀ ਸੀ ਕਿ ਖ਼ਬਰੇ ਪਿਤਾ ਜੀ ਨੂੰ ਮਿਲਣ ਲਈ ਦਾਦੀ ਦਾ ਕਿੰਨਾ ਕੁ ਦਿਲ ਕਰਦਾ ਹੋਵੇਗਾ। ਉਸਨੇ ਖ਼ਤ ਕਿਉਂ ਨਾ ਪਾਇਆ? ਉਸਨੂੰ ਆਪਣੀ ਮਾਂ 'ਤੇ ਵੀ ਗੁੱਸਾ ਆਉਂਦਾ। ਉਹ ਸੋਚਦੀ ਉਸਦੀ ਦਾਦੀ ਕਿੰਨੀ ਚੰਗੀ ਸੀ ਜੋ ਹਰ ਸਮੇਂ ਕੋਈ ਨਾ ਕੋਈ ਕੰਮ ਕਰਦੀ ਰਹਿੰਦੀ ਸੀ। ਉਹ ਸੋਚਦੀ ਸੋਚਦੀ ਦਾਦੀ ਤੋਂ ਮੁਆਫ਼ੀਆਂ ਮੰਗਦੀ। ਉਹ ਸੋਚਦੀ ਹੈ ਕਿ ਜੇਕਰ ਹੁਣ ਉਸਦੀ ਦਾਦੀ ਆ ਜਾਵੇ ਤਾਂ ਉਹ ਉਸਦੀ ਰੱਜ ਕੇ ਸੇਵਾ ਕਰੇਗੀ। ਉਸਨੇ ਦਾਦੀ ਦੀ ਸੋਟੀ, ਮਾਲਾ ਤੇ ਘੱਗਰੀ ਸਭ ਸੰਭਾਲ ਲਈਆਂ। ਮਾਂ ਦੀ ਮੌਤ ਦੀ ਖ਼ਬਰ ਸੁਣ ਕੇ ਉਸਦਾ ਪਿਤਾ ਘਰ ਆਇਆ ਤੇ ਉਹ ਬਹੁਤ ਰੋਇਆ। ਜੀਤੀ ਬਹੁਤ ਦੁਖੀ ਹੋਈ। ਉਸਨੇ ਸੋਚਿਆ ਕਿ ਉਹ ਸਾਰੀ ਗੱਲ ਦੱਸ ਦੇਵੇਗੀ ਕਿ ਉਸਦੀ ਦਾਦੀ ਨੇ ਖ਼ਤ ਲਿਖਣ ਲਈ ਕਿਹਾ ਸੀ, ਪਰ ਉਸਨੇ ਹੀ ਨਾ ਲਿਖਿਆ। ਪਰ ਉਹ ਪਿਤਾ ਜੀ ਦੇ ਗੁੱਸੇ ਤੋਂ ਡਰਦੀ ਸੀ, ਜਿਸ ਕਰਕੇ ਉਸਨੇ ਇਹ ਨਾ ਦੱਸਿਆ। ਆਂਢ ਗੁਆਂਢ ਦੇ ਲੋਕਾਂ ਨੇ ਆ ਕੇ ਪਰਚਾਵਣੀਆਂ ਕਰਦੇ ਤਾਂ ਜੀਤੀ ਦਾ ਪਿਤਾ ਕਹਿੰਦਾ ਕਿ ਜੇਕਰ ਉਸਨੂੰ ਪਤਾ ਹੁੰਦਾ ਕਿ ਮਾਂ ਨੇ ਛੇਤੀ ਮਰ ਜਾਣਾ ਹੈ ਤਾਂ ਉਹ ਘਰੋਂ ਬਾਹਰ ਪੈਰ ਨਾ ਪੁੱਟਦਾ। ਇਹ ਸੁਣ ਕੇ ਜੀਤੀ ਦਾ ਦਿਲ ਨਿਪੀੜਿਆ ਜਾਂਦਾ ਹੈ ਤੇ ਉਹ ਆਪਣੇ ਪਿਤਾ ਨੂੰ ਅਸਲ ਗੱਲ ਦੱਸਦੀ ਦੱਸਦੀ ਰਹਿ ਜਾਂਦੀ ਹੈ। ਉਹ ਜੀਤੀ ਨੂੰ ਪੁੱਛਦੇ ਕਿ ਮਾਂ ਨੇ ਜਾਂਦੀ ਵਾਰ ਕੁਝ ਕਿਹਾ ਵੀ ਹੋਵੇਗਾ ਤਾਂ ਜੀਤੀ ਦਾ ਦਿਲ ਕਰਦਾ ਸੀ ਕਿ ਉਹ ਕਹਿ ਦੇਵੇ ਕਿ ਉਹ ਉਹਨਾਂ ਨੂੰ ਯਾਦ ਕਰਦੀ ਮਰੀ ਹੈ, ਪਰ ਲਫ਼ਜ਼ ਉਸਦੇ ਸੰਘ ਵਿੱਚ ਹੀ ਰੁਕ ਜਾਂਦੇ। ਫਿਰ ਪਿਤਾ ਜੀ ਨੇ ਪੁੱਛਿਆ ਕਿ ਕਿਤੇ ਉਹ ਵੀ ਨਾ ਆਪਣੀ ਮਾਂ ਵਾਂਗ ਉਸ ਨੂੰ ਖਿੱਝ ਕੇ ਤਾਂ ਨਹੀਂ ਸੀ ਪੈਂਦੀ। ਇਸ 'ਤੇ ਜੀਤੀ ਰੋਣ ਲੱਗ ਪਈ। ਪਿਤਾ ਜੀ ਨੇ ਚੁੱਪ ਕਰਾਇਆ ਤੇ ਕਿਹਾ ਕਿ ਉਹ ਜਾਣਦੇ ਹਨ ਕਿ ਉਹ ਮਾਂ ਦਾ ਬਹੁਤ ਖਿਆਲ ਰੱਖਦੀ ਸੀ। ਇਹ ਗੱਲ ਨਾਲ ਵੀ ਜੀਤੀ ਦਾ ਕਲੇਜਾ ਚੀਰਿਆ ਜਾਂਦਾ ਹੈ। ਉਹ ਅਸਲ ਗੱਲ ਕਹਿਣ ਲੱਗੀ, ਪਿਤਾ ਜੀ, ਦਾਦੀ ਕਹਿ ਕੇ ਚੁੱਪ ਕਰ ਜਾਂਦੀ ਹੈ ਤੇ ਉਸਦੇ ਪਿਤਾ ਜੀ ਉਸ ਨੂੰ ਕਹਿੰਦੇ, ਬਸ ਪੁੱਤਰ, ਤੂੰ ਦਾਦੀ ਨੂੰ ਬਹੁਤ ਯਾਦ ਨਾ ਕਰਿਆ ਕਰ। ਇਸ ਪ੍ਰਕਾਰ ਉਹ ਆਪਣੇ ਪਿਤਾ ਨੂੰ ਅਸਲ ਗੱਲ ਨਾ ਦੱਸ ਸਕਦੀ ਤੇ ਰੋ ਰੋ ਕੇ ਆਖਦੀ, ਦਾਦੀ ਤੂੰ ਕਿਉਂ ਮਰ ਗਈ, ਮੈਨੂੰ ਖ਼ਤ ਲਿਖਣ ਲਈ ਕਿਹਾ ਸੀ। ਧੰਨਵਾਦ।